ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜਿਹੜੇ ਬੋਤਲ ਦੇਖ ਰਹੇ ਹੋ, ਇਹ ਜਦੋਂ ਆਪਾਂ ਕੁੱਲੂ ਮਨਾਲੀ ਹੁੰਦੇ ਹੋਏ ਜਦੋਂ ਲੇਹ ਲਦਾਖ ਨੂੰ ਜਾਂਦੇ ਤਾਂ ਬਾਰਾਲਾਚਾ ਤੋਂ ਪਹਿਲਾਂ ਇੱਕ ਬੋਤਲ ਬਾਬਾ ਨਾਂ ਤੇ ਜਾਣਿਆ ਜਾਂਦਾ ਹੈ, ਜਿੱਥੇ ਪਾਣੀ ਦੇ ਬੋਤਲ ਮੰਗਦੇ ਹਨ। ਸੋ ਸਾਨੂੰ ਸੁ- ਜਦੋਂ ਅਸੀਂ ਲੇਹ ਨੂੰ ਜਾਂਦੇ ਹੋਏ ਸਾਨੂੰ ਕੁਛ ਸੂਤਰਾਂ ਡਰਾਈਵਰਾਂ ਕੋਲੋਂ ਪਤਾ ਲੱਗਿਆ ਤੇ ਫੌਜੀ ਵੀਰ ਨੇ ਵੀ ਸਾਨੂੰ ਇੱਥੇ ਦੱਸਿਆ ਵੀ ਇੱਥੇ ਇੱਕ ਗੱਡੀ ਲੈ ਕੇ ਜਦੋਂ ਲੇਹ ਨੂੰ ਜਾਂਦੇ ਸਨ ਤਾਂ ਡਰਾਈਵਰ ਨੇ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਪੱਥਰ ਲਾ ਗੱਡੀ ਨੂੰ ਉਤਰ ਕੇ, ਕਿਉਂ ਗੱਡੀ ਇੱਥੇ ਚੜਾਈ ਚੜ੍ਹਦੀ ਬੈਕ ਹੋ ਜਾਂਦੀ ਆ। ਤਾਂ ਉਹ ਅਚਾਨਚੇਤੀ ਉਸ ਬੰਦੇ ਨੂੰ ਸੱਟ ਵੱਜ ਗਈ। ਸੱਟ ਵੱਜਣ ਕਾਰਨ ਉਹਦਾ ਡੈਥ ਹੋ ਗਿਆ ਤੇ ਉਸ ਡਰਾਈਵਰ ਨੇ ਡਰਦੇ ਹੋਏ ਉਸੇ ਜਗ੍ਹਾ ਤੇ ਛੱਡ ਦਿੱਤਾ, ਜੋ ਕਿ ਅੱਜ ਵੀ ਉਹ ਬੰਦਾ ਜਿਹੜਾ ਮਰ ਗਿਆ ਸੀ ਉਹ ਪਾਣੀ ਮੰਗਦਾ ਤੇ ਉਹਦਾ ਸਰੀਰ ਦਾ ਪਿੰਜਰ ਤੇ ਕੰਗਾਲ ਸਰੀਰ, ਸਿਰ ਖੋਪਰੀ ਪਿਆ ਤੇ ਇਸ ਜਗ੍ਹਾ ਤੇ ਪਾਣੀ ਦੇ ਬੋਤਲ ਮੰਗਦੇ ਹਨ ਤੇ ਜਿੰਨੇ ਵੀ ਰਾਹੀ ਜਾਂਦੇ ਹਨ ਤੇ ਇੱਥੇ ਪਾਣੀ ਪਾਣੀ ਦੇ ਬੋਤਲ ਰੱਖ ਕੇ ਜਾਂਦੇ ਹਨ। ਸਾਰੇ ਬੋਤਲ ਤੁਸੀਂ ਦੇਖ ਰਹੇ ਹੋ, ਡਾਟਾ ਲੱਗੀਆਂ, ਸੀਲ ਲੱਗੀਆਂ, ਪਰ ਬੋਤਲ ਸਾਰੇ ਖਾਲੀ ਹਨ। ਇਹ ਕੋਈ ਕਬਾੜੀਏ ਦਾ ਢੇਰ ਨਹੀਂ, ਇਹ ਸਾਰੇ ਲੋਕ ਜਿੰਨੇ ਵੀ ਰਾਹੀ ਜਾਂਦੇ ਨੇ ਇੱਥੇ ਬੋਤਲ ਚੜਾ ਕੇ ਜਾਂਦੇ ਹਨ ਔਰ ਗੱਡੀ ਸਿਰੇ ਚੜ ਜਾਂਦੀ ਹੈ ਤੇ ਕੋਈ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਅੱਜ ਵੀ ਅਜਿਹੀਆਂ ਰੂਹਾਂ ਮੌਜੂਦ ਹਨ ਤੇ ਪਹਾੜਾਂ ਦੇ ਵਿੱਚ ਆਪਣੀ ਸੇਵਾ ਰੂਹ ਇਹ ਕਰ ਰਹੀ ਹੈ। ਸੋ ਤੁਸੀਂ ਦੇਖਦੇ ਹੋ ਕਿੰਨੇ ਵੱਡੇ ਕਿੰਨੀਆਂ ਬੋਤਲਾਂ ਸਦੀਆਂ ਤੋਂ ਇਕੱਠੇ ਹੋਏ ਹਨ। ਜਦੋਂ ਅਸੀਂ ਖੁਦ ਦੇਖਿਆ ਉਸ ਜਗ੍ਹਾ ਤੇ ਜਾ ਕੇ, ਲੋਕੀ ਬੋਤਲ ਰੱਖ ਕੇ ਚਲੇ ਜਾਂਦੇ ਸਨ ਤੇ ਦਸ ਮਿੰਟ ਪੰਜ ਮਿੰਟ ਬਾਅਦ ਉਹ ਬੋਤਲ ਆਪਣੇ ਆਪ ਖਾਲੀ ਹੋ ਜਾਂਦੇ ਸਨ। ਸੋ ਤੁਸੀਂ ਦੇਖ ਰਹੇ ਹੋ ਇਸ ਨੂੰ ਬੋਤਲ ਵਾਲਾ ਬਾਬਾ ਦੇ ਨਾਂ ਤੇ ਮਸ਼ਹੂਰ ਹਨ। ਸੋ ਤੁਸੀਂ ਦਰਸ਼ਨ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਕੱਲ੍ਹ ਵੀ ਰੂਹਾਂ ਜਿਹੜੀ ਸੇਵਾ ਨਿਭਾ ਰਹੀਆਂ, ਦੇਖ ਲਓ ਖੁਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।